ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸੰਤ ਖਾਲਸਾ ਦਲ ਦੇ ਬਾਨੀ ਹਜ਼ੂਰ ਮਹਾਰਾਜ ਹਜ਼ੂਰ ਮਹਾਰਾਜ ਪੀਰੋਂ ਕੇ ਬਖਸ਼ੀਸ਼ੇ ਤਖਤਾਂ ਦੇ ਮਾਲਕ ਸੰਤ ਬਾਬਾ ਬਲਵੰਤ ਸਿੰਘ ਜੀ ਮਹਾਰਾਜ ਜਦੋਂ ਪਿੰਡ ਕਿਸਨਪੁਰੇ ਰਹਿੰਦੇ ਸੀ, ਉੱਥੇ ਬਾਬਾ ਜੀ ਸੇਵਾ ਵੀ ਕਰਦੇ ਸੀ, ਨਾਲ ਹੋਰ ਵੀ ਡਿਊਟੀਆਂ ਸੰਤ ਵਿਸਾਖਾ ਸਿੰਘ ਜੀਆਂ ਦੀਆਂ ਲਾਈਆਂ ਹੋਈਆਂ ਸਨ। ਇਹ ਸੰਤ ਬਾਬਾ ਬਲਵੰਤ ਸਿੰਘ ਜੀ, ਸੰਤ ਵਿਸਾਖਾ ਸਿੰਘ ਜੀ ਨੇ ਇੱਕ ਦਿਨ ਬਾਬਾ ਬਲਵੰਤ ਸਿੰਘ ਜੀ ਨੂੰ ਕਾਫੀ ਰਾਤ ਗਈ ਤੋਂ ਬਾਅਦ ਆਪਦੇ ਗੜਵਈ ਨੂੰ ਭੇਜਿਆ ਕਿ ਜਾ ਕੇ ਭਾਈ ਬਲਵੰਤ ਸਿੰਘ ਜੀ ਨੂੰ ਬੁਲਾ ਕੇ ਲਿਆਓ। ਗੜਵਈ ਬਾਬਾ ਜੀ ਦੇ ਕੋਲੋਂ ਉੱਠ ਕੇ ਤੁਰ ਪਿਆ। ਜਾ ਕੇ ਜਦੋਂ ਬਾਬਾ ਬਲਵੰਤ ਸਿੰਘ ਜੀ ਦੇ ਕਮਰੇ ਕੋਲੇ ਗਿਆ, ਜਾ ਕੇ ਬਾਲ ਖੜਕਾਇਆ। ਬਾਬਾ ਬਲਵੰਤ ਸਿੰਘ ਜੀ ਕਹਿੰਦੇ, ਭਾਈ ਕੌਣ ਹੈ, ਕਿਵੇਂ ਆਇਆ? ਗੜਵਈ ਨੇ ਕਿਹਾ ਕਿ ਮੈਨੂੰ ਬਾਬਾ ਜੀ ਨੇ ਭੇਜਿਆ ਵੀ ਤੁਹਾਨੂੰ ਯਾਦ ਕਰਦੇ ਨੇ। ਤਾਂ ਬਾਬਾ ਬਲਵੰਤ ਸਿੰਘ ਜੀ ਆਪਦੇ ਆਸਣ ਤੋਂ ਉੱਠ ਕੇ ਉਹ ਗੁਰੂ ਪਿਆਰੇ ਦੇ ਨਾਲ ਹੀ ਤੁਰ ਪੈਂਦੇ ਨੇ। ਅੱਗੇ ਜਾ ਕੇ ਸੰਤ ਵਿਸਾਖਾ ਸਿੰਘ ਜੀ ਦੇ ਕਮਰੇ ਵਿੱਚ ਗਏ, ਜਾ ਕੇ ਫਤਿਹ ਬੁਲਾਈ। ਸੰਤ ਵਿਸਾਖਾ ਸਿੰਘ ਜੀ ਕਹਿਣ ਲੱਗੇ, ਭਾਈ ਬਲਵੰਤ ਸਿੰਘ, ਆਸਣ ਤੇ ਬੈਠ ਜਾਓ ਇੱਥੇ।
ਤਾਂ ਸੰਤ ਵਿਸਾਖਾ ਸਿੰਘ ਜੀ ਬਚਨ ਕਰਨ ਲੱਗੇ। ਗੜਵਈ ਨੂੰ ਬਾਬਾ ਜੀ ਨੇ ਕਹਿ ਦਿੱਤਾ ਕਿ ਤੂੰ ਭਾਈ ਜਾ ਕੇ ਚਾਹ ਬਣਾ ਕੇ ਲਿਆ। ਗੜਵਈ ਚਾਹ ਬਣਾਉਣ ਚਲਿਆ ਗਿਆ। ਮਗਰੋਂ ਬਾਬਾ ਜੀ ਨੇ ਬਚਨ ਕੀਤਾ ਕਿ ਭਾਈ ਬਲਵੰਤ ਸਿੰਘ ਜੀ, ਤੇਰਾ ਮਨ ਕੀ ਕਹਿੰਦਾ ਹੈ ਕਿ ਤੂੰ ਇਸ ਸਥਾਨ ਤੇ ਆ ਕੇ ਤੈਨੂੰ ਕਿਵੇਂ ਲੱਗਦਾ ਹੈ, ਤੂੰ ਖੁਸ਼ ਰਹਿੰਦਾ? ਤਾਂ ਬਾਬਾ ਬਲਵੰਤ ਸਿੰਘ ਜੀ ਕਹਿਣ ਲੱਗੇ, ਬਾਬਾ ਜੀ, ਇਹ ਕਿਹੋ ਜਿਹੇ ਬਚਨ ਕਰਦੇ ਹੋ? ਮੈਂ ਤੁਹਾਡੇ ਕੋਲੇ ਆ ਕੇ ਬਹੁਤ ਖੁਸ਼ ਹਾਂ, ਕਿਉਂਕਿ ਜਿਸ ਵਸਤੂ ਨੂੰ ਮੈਂ ਲੈਣ ਲਈ ਜਗ੍ਹਾ ਜਗ੍ਹਾ ਦੇ ਵਿੱਚ ਤੁਰਿਆ ਫਿਰਦਾ, ਮੈਂ ਕਿਸੇ ਵਸਤੂ ਦੀ ਭਾਲ ਵਿੱਚ ਫਿਰਦਾ। ਤੁਹਾਡੇ ਕੋਲੇ ਵੀ ਮੈਂ ਇਸੇ ਕਰਕੇ ਆਇਆ ਕਿ ਤੁਹਾਡੇ ਕੋਲੇ ਬਹੁਤ ਵੱਡਾ ਖਜ਼ਾਨਾ ਹੈ। ਇਸ ਖਜ਼ਾਨੇ ਵਿੱਚੋਂ ਮੈਨੂੰ ਵੀ ਬਹੁਤ ਕੁਝ ਪ੍ਰਾਪਤ ਹੋ ਸਕਦਾ ਹੈ, ਇਸੇ ਕਰਕੇ ਮੈਂ ਤੁਹਾਡੇ ਕੋਲ ਆਇਆ। ਬਾਬਾ ਵਿਸਾਖਾ ਸਿੰਘ ਜੀ ਕਹਿੰਦੇ, ਭਾਈ ਅਸੀਂ ਤੈਨੂੰ ਤਾਂ ਪੁੱਛਿਆ ਵੀ ਤੇਰਾ ਮਨ ਇੱਥੇ ਸਾਡੇ ਕੋਲ ਆ ਕੇ ਪਤੀਜ ਗਿਆ, ਅਸੀਂ ਤੈਨੂੰ ਜ਼ਿੰਮੇਵਾਰੀ ਦੇਣ ਲੱਗੇ ਹਾਂ ਕੋਈ। ਸਾਡਾ ਮਨ ਕਰਦਾ ਕਿ ਤੂੰ ਸਾਡੇ ਨਾਲ ਰਹਿ ਕੇ ਵੱਡੀ ਜ਼ਿੰਮੇਵਾਰੀ ਕਰ ਕਿ ਸਾਡੇ ਮਨ ਤੋਂ ਬੋਝ ਕੁਛ ਹੌਲਾ ਹੌਲਾ ਹੋ ਜਾਊਗਾ। ਅਸੀਂ ਇਸ ਕਰਕੇ ਤੈਨੂੰ ਭਾਈ ਕੋਲੇ ਬੁਲਾਇਆ। ਇੱਕ ਤਾਂ ਤੈਨੂੰ ਪਤਾ ਹੈ ਵੀ ਜਿਹੜੇ ਇਹ ਪਾਠੀ ਸਿੰਘ ਰੌਲਾ ਵੀ ਲਾਉਂਦੇ ਸੀ ਅਤੇ ਇਤਿਹਾਸ ਦੇ ਵਿੱਚ ਵੀ ਮਦਦ ਕਰਾਉਂਦੇ ਸੀ, ਫਿਰ ਇਹ ਲੁਧਿਆਣੇ ਨੂੰ ਵੀ ਜਾਂਦੇ ਸੀ, ਐ ਕੰਮ ਕਾਫੀ ਵੀ ਕਰਦੇ ਸੀ।
ਜਿਸ ਦਿਨ ਤੋਂ ਤੂੰ ਸਾਡੇ ਕੋਲੇ ਆਇਆ, ਇਹਨਾਂ ਨੇ ਸਾਤੋਂ ਪਾਸਾ ਵੱਟ ਕੇ ਤਾਂ ਹੀ ਘਰਾਂ ਨੂੰ ਗਏ ਨੇ। ਹੁਣ ਸਾਨੂੰ ਇਉਂ ਪ੍ਰਤੀਤ ਹੁੰਦਾ ਹੈ ਕਿ ਜਿਹੜੀ ਡਿਊਟੀ ਉਹ ਕਰਦੇ ਸੀ, ਇਹ ਸਾਰੀ ਡਿਊਟੀ ਦਾ ਤੂੰ ਕਰੀ ਜਾਵੇਂਗਾ, ਸਾਨੂੰ ਇਹਦਾ ਕੋਈ ਫਿਕਰ ਨਹੀਂ ਹੈ। ਮਹਾਰਾਜ ਨੇ ਤੈਨੂੰ ਬਹੁਤ ਹਿੰਮਤ ਦਿੱਤੀ ਹੈ, ਬਹੁਤ ਸੇਵਾ ਕਰਨ ਨੂੰ ਤੇਰਾ ਮਨ ਕਰਦਾ ਹੈ। ਤੂੰ ਜਿੱਧਰ ਨੂੰ ਵੀ ਜਾਂਦਾ ਹੈ, ਇੱਕ ਵਾਰੀ ਤੈਨੂੰ ਕਹਿਣ ਦੀ ਲੋੜ ਪੈਂਦੀ ਹੈ, ਤੂੰ ਉੱਧਰ ਜਾ ਕੇ ਸਾਰੇ ਕੰਮਾਂ ਨੂੰ ਆਪ ਕਰਕੇ ਸੈੱਟ ਕਰਕੇ ਰੱਖਦਾ। ਤਾਂ ਹੀ ਤੈਨੂੰ ਅਸੀਂ ਹੁਣ ਬੁਲਾਇਆ ਕੋਲੇ। ਸਾਡਾ ਜਿਹੜਾ ਮਨ ਹੈ ਇਹ ਤੇਰੇ ਤੇ ਬਹੁਤ ਖੁਸ਼ ਹੈ। ਐਂ ਕਹਿ ਕੇ ਬਾਬਾ ਜੀ ਕਹਿੰਦੇ, ਭਾਈ ਬਲਵੰਤ ਸਿੰਘ, ਅਸੀਂ ਤੈਨੂੰ ਇਸ ਸਥਾਨ ਤੇ ਕੋਈ ਜ਼ਿੰਮੇਵਾਰੀ, ਵੱਡੀ ਜ਼ਿੰਮੇਵਾਰੀ ਦੇਣ ਲੱਗੇ ਹਾਂ। ਤੂੰ ਇਹ ਜ਼ਿੰਮੇਵਾਰੀ ਨੂੰ ਤਨ ਮਨ ਦੇ ਨਾਲ ਨਿਭਾਉਣੀ ਹੈ। ਅਸੀਂ ਅੱਜ ਤੋਂ ਤੈਨੂੰ ਇਸ ਸਥਾਨ ਦੀ ਤਕਰੀਬਨ ਸਾਰੀ ਜ਼ਿੰਮੇਵਾਰੀ ਦੇ ਦੇਣੀ ਹੈ। ਇੱਥੇ ਦਾ ਤੂੰ ਜਥੇਦਾਰ ਬਣਾ ਦੇਣਾ। ਅੱਜ ਤੈਨੂੰ ਜਥੇਦਾਰ ਬਣਾ ਕੇ ਸਾਰਾ ਕੰਟਰੋਲ ਤੇਰੇ ਹੱਥ ਵਿੱਚ ਦੇ ਦੇਣਾ। ਲੜੀ ਚੱਲ ਰਹੀ ਹੈ, ਇਹਦੀ ਦੇਖਭਾਲ ਵੀ ਤੇਰੇ ਹੱਥ 'ਚ ਹੋਊਗੀ। ਜੇ ਕਈ ਵਾਰੀ ਬਾਹਰੋਂ ਕੋਈ ਪ੍ਰੋਗਰਾਮ ਆ ਜਾਂਦਾ, ਉਹ ਪ੍ਰੋਗਰਾਮ ਕਰਨ ਲਈ ਸਾਡੇ ਨਾਲ ਸਲਾਹ ਕਰਕੇ ਬਾਹਰਲੇ ਪ੍ਰੋਗਰਾਮ ਵੀ ਕਰਨੇ ਨੇ। ਜਿਹੜੇ ਗੁਰੂ ਘਰ ਦੇ ਕਾਰੋਬਾਰ ਹੁੰਦੇ ਨੇ, ਇਹ ਬਾਹਰਲੇ ਕਾਰੋਬਾਰ ਵੀ ਕਰਨੇ ਪੈਂਦੇ ਨੇ, ਇਹਦੇ ਨਾਲ ਤਾਂ ਭਾਈ ਚੱਲਦੇ ਨੇ। ਬਾਬਾ ਬਲਵੰਤ ਸਿੰਘ ਜੀ ਕਹਿਣ ਲੱਗੇ, ਬਾਬਾ ਜੀ ਤੁਸੀਂ ਜੋ ਵੀ ਹੁਕਮ ਕਰੋਗੇ ਮੈਂ ਉਸ 'ਤੇ ਪੂਰਾ ਪਹਿਰਾ ਦੇਵਾਂਗਾ। ਤੁਹਾਨੂੰ ਕਿਸੇ ਪਾਸਿਓਂ ਵੀ ਕੋਈ ਵੀ ਕਦੇ ਵੀ ਤੁਹਾਨੂੰ ਕਿਸੇ ਗੱਲ ਦੀ ਵੀ ਕੋਈ ਸ਼ਿਕਾਇਤ ਨਹੀਂ ਆਊਗੀ। ਮੈਂ ਆਪਦੇ ਪੂਰੇ ਇਮਾਨਦਾਰੀ ਦੇ ਨਾਲ ਸਾਰੀ ਡਿਊਟੀ ਕਰੂੰਗਾ, ਨਾਲੇ ਸਾਰੀ ਡਿਊਟੀ ਵੀ ਕਰੂੰਗਾ, ਕੀਰਤਨ ਵੀ ਆਪੇ ਕਰਿਆ ਕਰੂੰਗਾ, ਮੈਂ ਰੌਲਾ ਵੀ ਲਾਇਆ ਕਰੂੰ ਅਤੇ ਤੁਹਾਡੇ ਕੋਲੇ ਆ ਕੇ ਇਹ ਮਾਲਵਾ ਇਤਿਹਾਸ ਵੀ ਜਿਸ ਤਰ੍ਹਾਂ ਹੁਣ ਮੈਂ ਲਿਖ ਲਿਖ ਰਿਹਾ, ਇਹ ਵੀ ਲਿਖਿਆ ਕਰੂੰਗਾ। ਫਿਰ ਮੈਟਰ ਲੈ ਕੇ ਕੀਰਤਨ ਪ੍ਰੈਸ ਦੇ ਵਿੱਚ ਵੀ ਲੁਧਿਆਣੇ ਇਹ ਸਾਰਾ ਪ੍ਰੂਫ ਦੇਣ ਲਈ ਲੈ ਕੇ ਜਾਇਆ ਕਰੂੰਗਾ। ਉੱਥੇ ਵੀ ਆਪਦੀ ਸਾਰੀ ਡਿਊਟੀ ਕਰਕੇ ਫੇਰ ਵਾਪਸ ਆ ਕੇ ਆਪਦੀ ਸਾਰੀ ਡਿਊਟੀ ਕਰਿਆ ਕਰੂੰਗਾ। ਤੁਸੀਂ ਕਿਸੇ ਵੀ ਗੱਲ ਦਾ ਫਿਕਰ ਨਹੀਂ ਕਰਨਾ, ਬਸ ਮੇਰੇ ਸਿਰ ਤੇ ਹੱਥ ਰੱਖੋ, ਬਸ ਤੁਹਾਡੇ ਅਸ਼ੀਰਵਾਦ ਦੀ ਲੋੜ ਹੈ। ਇਸ ਤਰ੍ਹਾਂ ਬਾਬਾ ਬਲਵੰਤ ਸਿੰਘ ਜੀ ਨੇ ਜਦੋਂ ਇਹ ਸਾਰੇ ਬੇਨਤੀਆਂ ਕਰੀਆਂ ਤਾਂ ਬਾਬਾ ਜੀਆਂ ਨੇ ਬਾਬਾ ਬਲਵੰਤ ਸਿੰਘ ਜੀ ਨੂੰ ਕੋਲ ਬੁਲਾ ਕੇ ਆਪ ਆਸਣ ਤੋਂ ਉੱਠੇ। ਉੱਠ ਕੇ ਇੱਕ ਸ੍ਰੀ ਸਾਹਿਬ ਵੱਡਾ ਪਿਆ ਸੀ, ਉਹਦੇ ਵਿੱਚ ਗਾਤਰਾ ਪਾਇਆ ਹੋਇਆ ਸੀ। ਉਹ ਸ੍ਰੀ ਸਾਹਿਬ ਚੱਕ ਕੇ ਬਾਬਾ ਜੀਆਂ ਨੇ ਸੰਤ ਬਾਬਾ ਬਲਵੰਤ ਸਿੰਘ ਜੀ ਦੇ ਗਲੇ ਵਿੱਚ ਪਾ ਦਿੱਤੀ ਅਤੇ ਨਾਲੇ ਇੱਕ ਉਹਦੇ ਸਿਰੋਪਾਉ ਰੱਖਿਆ ਹੋਇਆ ਸੀਗਾ, ਉਹ ਸਿਰੋਪਾਉ ਵੀ ਬਾਬਾ ਜੀ ਨੇ ਗਲ ਦੇ ਵਿੱਚ ਪਾ ਦਿੱਤਾ। ਇਹ ਪਾ ਕੇ ਕਹਿੰਦੇ, ਲਾਏ ਹੁਣ ਅੱਜ ਤੋਂ ਤੈਨੂੰ ਜਥੇਦਾਰ ਬਣਾਤਾ। ਜਥੇਦਾਰ ਬਣਾਉਣ ਦਾ ਮਤਲਬ ਹੁੰਦਾ ਹੈ ਕਿ ਤੂੰ ਸਾਰਾ ਹੀ ਇਹ ਜਿਹੜਾ ਗੁਰੂ ਘਰ ਦਾ ਕਾਰੋ ਵਿਹਾਰ ਹੈ, ਇਹਨੂੰ ਆਪਦੇ ਤਨ ਮਨ ਦੇ ਨਾਲ ਕਰਨਾ। ਦਿਨ ਦੂਣੀ ਰਾਤ ਚੌਗੁਣੀ ਤਰੱਕੀ, ਸਤਿਗੁਰਾਂ ਦੇ ਚਰਨਾਂ ਵਿੱਚ ਰਹਿ ਕੇ ਇਸ ਗੁਰੂ ਘਰ ਨੂੰ ਚੜ੍ਹਦੀ ਕਲਾ ਦੇ ਵਿੱਚ ਲੈ ਕੇ ਜਾਣਾ ਅਤੇ ਨਾਲੇ ਜੋ ਕੁਝ ਵੀ ਤੈਨੂੰ ਸਾਡੇ ਕੋਲੋਂ ਤੂੰ ਪ੍ਰਾਪਤੀ ਕਰਨੀ ਚਾਹੁੰਦਾ ਹੈ, ਉਹਦੇ ਬਾਰੇ ਵੀ ਜੋ ਸਾਨੂੰ ਕਹੇਗਾ ਮੈਨੂੰ ਆਹ ਵਸਤੂ ਦਾ ਮੈਨੂੰ ਗਿਆਨ ਹੋਣਾ ਚਾਹੀਦਾ ਹੈ, ਮੈਨੂੰ ਆਹ ਚੀਜ਼ ਦਾ ਬਾਬਾ ਜੀ ਇਸ ਮਾਲਵੇ 'ਚ ਇੱਕ ਮਾਲਵਾ ਇਤਿਹਾਸ ਹੈ ਜਾਂ ਹੋਰ ਇਤਿਹਾਸ ਨੇ, ਗੁਰੂਆਂ ਦੇ ਇਤਿਹਾਸ ਨੇ, ਉਹਨਾਂ ਵਿੱਚ ਜਿੱਥੇ ਵੀ ਤੈਨੂੰ ਕਮੀ ਲੱਗਦੀ ਆ ਭਾਈ, ਉਹ ਤੂੰ ਸਾਤੋਂ ਪੁੱਛ ਸਕਦਾ। ਅਸੀਂ ਤੇਰੇ ਨਾਲ ਇਸ ਗੁਰੂ ਘਰ ਦੇ ਵਿੱਚ ਹਰ ਤਰ੍ਹਾਂ ਦੀ ਮਦਦ ਵੀ ਰੱਖਾਂਗੇ। ਨਾਲੇ ਤੂੰ ਜਿਹੜੀ ਚੀਜ਼ ਸਾਡੇ ਕੋਲੋਂ ਲੈਣ ਵਾਸਤੇ ਆਇਆ, ਉਹ ਵੀ ਤੈਨੂੰ ਭਾਈ ਅਸੀਂ ਹਰ ਇੱਕ ਚੀਜ਼ ਜੋ ਮੰਗੇਗਾ ਉਹੀ ਤੈਨੂੰ ਇੱਥੋਂ ਪ੍ਰਾਪਤ ਹੋਵੇਗੀ। ਇਸ ਤਰ੍ਹਾਂ ਸੰਤ ਬਾਬਾ ਵਿਸਾਖਾ ਸਿੰਘ ਜੀ ਬਾਬਾ ਬਲਵੰਤ ਸਿੰਘ ਜੀ ਨੂੰ ਕਹਿ ਰਹੇ ਨੇ। ਇਹ ਕਹਿ ਕੇ ਬਾਬਾ ਬਲਵੰਤ ਸਿੰਘ ਜੀ ਕਹਿੰਦੇ, ਬਾਬਾ ਜੀ ਤੁਹਾਡਾ ਆਸ਼ੀਰਵਾਦ ਚਾਹੀਦਾ, ਬਸ ਸਿਰ ਤੇ ਹੱਥ ਰੱਖੋ, ਵਸਤੂਆਂ ਤਾਂ ਮੈਂ ਤੁਹਾਡੇ ਕੋਲੋਂ ਇੱਥੇ ਮਾਲਵਾ ਇਤਿਹਾਸ ਲਿਖਦਾ ਹੀ ਪ੍ਰਾਪਤ ਕਰੀ ਜਾਊਂਗਾ। ਮੈਨੂੰ ਬਹੁਤ ਕੁਝ ਤੁਹਾਡੇ ਕੋਲੋਂ ਪ੍ਰਾਪਤ ਹੋਈ ਜਾਂਦਾ ਹੈ। ਅਜੇ ਹੋਰ ਵੀ ਜਿੰਨਾ ਚਿਰ ਆਪਾਂ ਇਹ ਤੀਸਰੀ ਸਾਂਚੀ ਲਿਖਦੇ ਜਾਂਦੇ ਹਾਂ, ਹੋਰ ਵੀ ਸਾਨੂੰ ਬਹੁਤ ਕੁਝ ਪ੍ਰਾਪਤ ਹੋਈ ਜਾਂਦਾ ਹੈ। ਸਾਨੂੰ ਕਿਸੇ ਚੀਜ਼ ਦੀ ਘਾਟ ਤਾਂ ਰਹਿਣੀ ਨਹੀਂ, ਪਰ ਹੁਣ ਤੁਹਾਡਾ ਇੱਕ ਅਸ਼ੀਰਵਾਦ ਸਾਨੂੰ ਬਖਸ਼ ਕੇ ਰੱਖੋ, ਆਪਣੇ ਚਰਨਾਂ ਨਾਲ ਜੋੜ ਕੇ ਰੱਖੋ। ਸਾਤੋਂ ਸੇਵਾ ਜਿੰਨੀ ਵੀ ਤੁਸੀਂ ਕਰਵਾ ਸਕਦੇ ਹੋ ਉਨੀ ਸੇਵਾ ਕਰਵਾਓ। ਇਹ ਕਹਿ ਕੇ ਬਾਬਾ ਜੀ ਕਹਿੰਦੇ, ਸਾਨੂੰ ਹੁਣ ਆਗਿਆ ਬਖਸ਼ੋ, ਅਸੀਂ ਆਪਦਾ ਕਮਰੇ ਵਿੱਚ ਜਾ ਕੇ ਰਾਮ ਰਾਮ ਕਰੀਏ ਤੇ ਅੰਮ੍ਰਿਤ ਵੇਲੇ ਫੇਰ ਅਸੀਂ ਆ ਕੇ ਤੁਹਾਡੇ ਚਰਨਾਂ ਵਿੱਚ ਹਾਜ਼ਰ ਹੋ ਜਾਵਾਂਗੇ। ਐਂ ਕਹਿ ਕੇ ਬਾਬਾ ਬਲਵੰਤ ਸਿੰਘ ਜੀ ਸੰਤ ਵਿਸਾਖਾ ਸਿੰਘ ਦੇ ਕੋਲੋਂ ਆਪਦੇ ਕਮਰੇ ਵਿੱਚ ਨੂੰ ਜਾਣ ਲੱਗੇ ਨੇ। ਆਓ ਅੱਜ ਦੀ ਇਹ ਕਥਾ ਦਾ ਸਾਰੀ ਸਮਾਪਤ ਹੈ, ਕੱਲ੍ਹ ਨੂੰ ਅੱਗੇ ਸਰਵਣ ਕਰ ਲੈਣੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।